ਰਿਮਾਂਡ ਤੋਂ ਪੁੱਛਗਿੱਛ ਤੋਂ ਇਹ ਲੁਕੋ ਰਿਹਾ ਗੱਲ ਨੂੰ, ਜਾਂ ਤਾਂ ਇਹਨਾਂ ਬੰਦਾ ਉਹ ਅੱਗੇ ਪਿੱਛੇ ਕੀਤਾ ਹੋਇਆ, ਬੰਦੇ ਨੂੰ ਡਰਾਇਆ ਧਮਕਾਇਆ ਹੋਇਆ, ਜਾਂ ਇਹਨਾਂ ਕੁਝ ਵੀ ਕਿਹਾ ਜਾ ਸਕਦਾ। ਇਹਨੂੰ ਅਸੀਂ ਲੱਗੇ ਹੁਣ ਉਹ ਕਰਨਾ, ਇਹਦਾ ਰਿਮਾਂਡ ਲਵਾਂਗੇ ਅੱਜ। ਰਿਮਾਂਡ ਤੋਂ ਬਾਅਦ ਇਹਨੂੰ ਪੁੱਛਗਿੱਛ ਕਰਾਂਗੇ। ਪੁੱਛਗਿੱਛ ਕਰਨ ਤੋਂ ਬਾਅਦ ਅਸਲੀ ਪਿਕਚਰ ਸਾਹਮਣੇ ਆਊਗੀ ਵੀ ਇਸ ਨੂੰ ਕੁੱਟਣ ਦਾ ਕਾਰਨ ਕੀ ਹੈ। ਸਾਨੂੰ ਥੋੜ੍ਹਾ ਥੋੜ੍ਹਾ ਕਲੀਅਰ ਹੋ ਰਿਹਾ ਵੀ ਜੋਗਾ ਨਾਂ ਦਾ, ਜੋਗਾ ਲਿਖਿਆ ਸੀ ਪਲੇਟ ਤੇ, ਲੋਕਾਂ ਕੋਲੋਂ ਪਤਾ ਲੱਗਿਆ, ਇੱਧਰ ਉੱਧਰੋਂ ਪਤਾ ਲੱਗਾ, ਤੇ ਉਹ ਜਿਹੜੇ ਕਲਿੱਪ ਆਏ ਨੇ ਇਹਦੇ 'ਚ ਫੋਟੋ 'ਚ, ਉਹਦੇ ਤੋਂ ਵੀ ਅਸੀਂ ਉਹ ਲਾ ਕੇ ਦੇਖਿਆ, ਤਕਰੀਬਨ ਸਪੈਲਿੰਗ ਬਣਦੇ ਜੋਗਾ, JOOGA, ਇਸ ਤਰ੍ਹਾਂ ਦਾ ਨਾਂ ਹੈ ਜਿਹੜਾ ਕਿ ਅਸੀਂ ਆਪਣੇ ਪੂਰੇ Punjab 'ਚ ਜਿੰਨੇ ਵੀ ਜੋਗਾ ਨਾਂ ਦੇ
ਪਿੱਛੇ ਹੋ ਜਾ, 2 ਮਿੰਟ ਉੱਥੇ ਖੜਾ ਰੱਖਣਾ ਪਊਗਾ।
ਆ ਰਿਹਾ ਵਾ, ਉਹ ਜਾ ਰਿਹਾ, ਬਹਿ ਕੇ ਸਿਗਰਟ ਪੀ ਰਹੇ ਨੇ, ਗੱਲਾਂ ਪਰ ਇਹਨੂੰ ਕੁੱਟਣਾ ਹੀ ਕੁੱਟਣਾ।
ਉਸੇ ਦੀ ਗੱਲ ਹੈ। ਵੀਡੀਓ ਤੋਂ ਅਸੀਂ ਟੋਟਲੀ 100% ਵੀ ਵੀਡੀਓ ਦੇ ਨਾਲ 100% ਵੀਡੀਓ ਦੇ ਨਾਲ ਅਸੀਂ ਚੱਲਦੇ ਹੈਗੇ ਆ, ਔਰ ਫਿਰ ਵੀ ਉਹਦੇ 'ਚ ਕੁਛ ਨਾ ਕੁਛ ਊਣਤਾਈਆਂ ਹੈਗੀਆਂ।
ਵਿਆਹ ਖਿੱਚਦਾ ਹੈਂ?
ਜਦ ਤੱਕ ਬੰਦਾ
ਭਾਜੀ, ਇੱਧਰ ਆਓ।
ਕਰਦਾ ਹੀ ਕਦੋਂ ਆ ਰੋਡ ਤੇ ਜਾਣਾ ਬੱਸ ਸਟੈਂਡ ਤੋਂ ਮਿਲ ਕਦੋਂ ਮਿਲ ਗਏ
ਇੱਥੋਂ ਬੱਸ ਸਟੈਂਡ ਤੋਂ ਇਹਨੂੰ ਉਹ ਤੋਂ 2 ਘੰਟੇ ਪਹਿਲੇ ਦੇ ਰਹੇ ਉੱਥੇ ਕਿਤੇ, ਉਹ ਤੋਂ ਬਾਅਦ ਸ਼ਾਪ ਤੇ ਗਏ ਇਹ ਫਿਰ।
ਜਦੋਂ ਤੁਸੀਂ ਕਹਿੰਦੇ ਜਿੱਦਾਂ ਕਹਿੰਦੇ 3 ਵਜੇ ਤੁਹਾਨੂੰ ਕਿੱਦਾਂ ਪਤਾ ਲੱਗ ਗਿਆ ਕਿ ਇਹਨੂੰ ਕੁਟਾਪਾ ਚੜਨਾ?
ਇਹ ਤਾਂ ਹੁਣ ਜਦ ਤੱਕ ਉਹ ਆਊਗਾ ਸਾਡੇ ਸਾਹਮਣੇ, ਫਿਰ ਅਸੀਂ ਉਹਦੇ ਨਾਲ ਗੱਲ ਕਰਾਂਗੇ।
ਨਹੀਂ ਪਤਾ ਨਾ।
ਟਾਈਮ ਰਿਮਾਂਡ ਲਵਾਂਗੇ, ਹੌਲੀ ਹੌਲੀ ਗੱਲਬਾਤ ਕਰਾਂਗੇ ਇਹਦੇ ਨਾਲ, ਗੱਲਬਾਤ ਤੋਂ ਹੀ ਪਤਾ ਲੱਗਣਾ ਸਾਰਾ ਕੋਈ ਪਿਕਚਰ ਅਸਲੀ ਕਲੀਅਰ ਬਾਅਦ ਚ ਹੋਣੀ ਹੈ। ਰਿਪੋਰਟ ਹੋ ਕੇ ਆਇਆ ਤੇ ਇਹਦੀ ਸਜ਼ਾ ਵੀ ਉੱਥੇ ਤੈਨੂੰ ਕਿੰਨੀ?
ਹਾਂਜੀ, 3 ਸਾਲ।
ਕਿਹੜੀ ਜਗ੍ਹਾ ਤੋਂ?
ਇੰਗਲੈਂਡ ਕੇ ਤੋਂ।
ਯੂਕੇ ਤੋਂ ਇਹ ਡਿਪੋਰਟ ਹੋਇਆ, 3 ਸਾਲ ਦੀ।
ਰਿਪੋਰਟ ਕਿਉਂ ਹੋਇਆ?
ਉੱਥੇ ਇਹਦੇ ਕੋਲੋਂ ਚਾਕੂ ਮਾਰਿਆ ਸੀ, ਕੀ ਮਾਰਿਆ ਸੀ ਸਾਲੇ ਨੂੰ?
ਇਹਨੇ ਆਪਣੇ ਸਾਲੇ ਨੂੰ ਕੁੱਟ ਮਾਰਿਆ। ਸਾਲੇ ਨਾਲ ਪ੍ਰੋਬਲਮ ਪੈ ਗਈ ਸੀ, ਲੜ ਪਿਆ ਸੀਗਾ।
ਸਾਲੇ ਦੇ ਚਾਕੂ ਚੁੱਕੂ ਮਾਰਿਆ ਸੀ ਨਾ, ਇੱਦਾਂ ਦੀ ਪ੍ਰੋਬਲਮ ਹੋਈ ਸੀ ਇਹਦੇ।
ਹਾਂਜੀ।
ਕਦੋਂ ਡਿਪੋਰਟ ਹੋਏ ਤੁਸੀਂ?
ਹੋ ਹੀ ਗਿਆ ਲਾਈਕ 6 ਕੁ ਮਹੀਨੇ ਹੋ ਗਏ, 7, 6-7 ਮਹੀਨੇ।
ਕਦੋਂ ਗਏ, ਕਦੋਂ ਸੀ ਇੰਗਲੈਂਡ?
2005 ਚ।
ਕੀ ਕੰਮ ਕਰਦੇ ਸੀ ਉੱਥੇ?
ਮੈਂ ਉੱਥੇ ਮੈਕਡੋਨਲਡ 'ਤੇ ਵੀ ਕੰਮ ਕਰਦਾ, ਸਿਕਿਉਰਿਟੀ ਦਾ ਕੰਮ ਕਰਦਾ ਹੁੰਦਾ ਸੀ।
ਅੱਛਾ ਜੀ।
ਤੇ ਇਹਦੇ ਨਾਲ ਕੀ ਹੋਇਆ ਸੀਗਾ ਉਦੋਂ?
ਬਾਅਦ 'ਚ ਕਰਦੇ, ਕਲੋਰ ਨਾ ਬਾਅਦ 'ਚ ਕਰਦੇ, ਕਲੀਅਰ ਕਰਦੇ,
ਪੁਲਿਸ ਵਾਲੇ ਨਾਲ।
ਪੁਲਿਸ ਵਾਲੇ ਨਾਲ ਕੀ ਹੋਇਆ ਸੀ?
ਉਹ ਭਾਜੀ ਮੇਰੇ ਤੋਂ
ਬਾਅਦ 'ਚ ਕਰਦੇ।
ਪਹਿਲਾਂ ਪ੍ਰੈਸ ਕਾਨਫਰੰਸ ਨਹੀਂ ਕਰਨੀ ਸੀ ਜੇ
ਪੈਸੇ ਮੰਗਦਾ ਸੀ।
ਭਾਈ, ਪਹਿਲੇ ਪੁੱਛ ਹੀ ਲੈਣਾ ਸੀ ਨਾ, ਇੰਨੀ ਤਾਂ ਗੱਲ ਸਭ ਨੂੰ ਪਤਾ।
ਹਾਂਜੀ, ਇੱਥੇ ਬੱਸ ਸਟੈਂਡ ਉਹ ਆਇਆ, ਕਹਿੰਦਾ ਹਾਂ ਬਈ ਕਿੱਦਾਂ?
ਅੱਛਾ।
ਮੈਂ ਕਿਹਾ ਠੀਕ ਆ। ਹੈਲੋ ਹਾਈ ਕਰਨ ਲੱਗ ਪਿਆ ਮੇਰੇ ਨਾਲ। ਮੈਨੂੰ ਕਹਿੰਦਾ ਜਾ ਹੁਣ ਠੇਕੇ ਤੋਂ ਬੋਤਲ ਲੈ ਕੇ ਆ।
ਅੱਛਾ,
ਮੈਂ ਕਿਹਾ ਬੋਤਲ ਨਹੀਂ, ਮੈਂ ਵਧੀਆ ਲੈ ਤਾ ਉਹਨੂੰ।
ਠੀਕ ਹੈ।
ਫਿਰ ਕਹਿੰਦਾ ਛੋਲੇ ਭਟੂਰੇ ਵੀ ਲੈ ਕੇ ਆ। ਤੇ ਮੈਂ ਕਿਹਾ ਚੱਲ ਠੀਕ ਆ, ਵਧੀਆ ਮੈਂ ਤੈਨੂੰ ਲੈ ਤਾ ਆ ਤੇ ਛੋਲੇ ਭਟੂਰੇ ਤੂੰ ਲੈ ਆ।
ਹੂੰ।
ਫਿਰ ਮੈਨੂੰ ਕਹਿੰਦਾ ਖੋਖੇ ਤੋਂ ਮੇਰੇ ਲਈ ਤਮਾਕੂ ਲਿਆ, ਉਹ ਵੀ ਮੈਂ ਲਿਆ। ਫਿਰ ਮੇਰੇ ਨਾਲ ਗਾਲ ਗਲੋਚ ਹੋਣ ਲੱਗ ਪਿਆ, ਗਾਲਾਂ ਕੱਢਣ ਲੱਗ ਪਿਆ ਮੈਨੂੰ। ਬਸ ਉਨੇ 'ਚ ਬਸ।
ਮੂਵੀ ਕਿਹਨੇ ਬਣਾਈ ਮੂਵੀ?
ਮੂਵੀ ਨਹੀਂ ਮੈਨੂੰ ਪਤਾ ਕਿੰਨੇ ਬਣਾਈ,
ਪਰ ਤੁਹਾਡੇ ਨਾਲ ਦਾ ਬੰਦਾ ਤੁਹਾਡੇ ਆਂਦੇ ਦੀ ਮੂਵੀ ਲੈ ਰਿਹਾ, ਫਿਰ ਤੁਹਾਡੀ ਗੱਲਾਂ ਬਾਤਾਂ ਦੀ ਮੂਵੀ ਕਰ ਰਿਹਾ।
ਕਿਉਂਕਿ ਅਸੀਂ ਪਹਿਲਾਂ ਜਦੋਂ ਪਹਿਲਾਂ ਕੰਮ ਗਰਮ ਹੋ ਗਿਆ ਕਿ ਕੋਈ ਇੱਦਾਂ ਹੀ ਖੜ ਗਿਆ ਹੋਣਾ ਸੀਕਰੇਟ ਬੰਦਾ ਕਿ ਲੱਗਦਾ ਕਿ ਹੁਣ ਲੜਨ ਲੱਗੇ ਜਾਂ ਫਸਣ ਲੱਗੇ ਆ, ਉਹਨੂੰ ਕੀ ਜੇ ਕਲਿੱਪ ਬਣ ਗਈ ਬਣ ਗਈ, ਜੇ ਨਹੀਂ ਤੇ ਨਹੀਂ।
ਮੈਂ ਤੂੰ ਤਾਂ ਨਹੀਂ ਬਣਵਾਈ?
ਨਾ ਨਾ, ਮੈਂ ਨਹੀਂ ਬਣਵਾਈ।
ਨਹੀਂ, ਤੂੰ ਨਹੀਂ ਬਣਵਾਈ ਹੈ, ਅਚਾਨਕ ਬਣੀ ਹੈ ਸਡਨ ਹੀ।
ਹਾਂਜੀ ਹਾਂਜੀ, ਨਾਲੇ I think ਨਾਲੇ ਉਹ ਲਾਈਕ Punjab ਪੁਲਿਸ ਦਾ ਸਹੀ ਬੰਦਾ ਨਹੀਂ ਲੱਗਦਾ।
ਲੈ ਜਾ,
ਜੇ ਸਹੀ ਹੁੰਦਾ ਤੇ ਹੁਣ ਨੂੰ ਪੇਸ਼ ਹੋਇਆ ਹੁੰਦਾ ਸੀ, ਜਿੱਦਾਂ ਡਰੈਸ ਪਾਈ ਸੀ ਉਹਨੇ। ਉਹੀ ਗੱਲ ਆ।
ਨਹੀਂ, ਫੋਟੋ ਕਰਨੀ ਇੱਕ ਮਿੰਟ।
ਜੇ ਲੱਗਦਾ ਨਹੀਂ ਸੀ ਫਿਰ ਤੂੰ ਕਾਹਨੂੰ ਅੱਧੀਆਂ ਲਿਆਤਾ ਤੂੰ?
ਹੋ ਤਾਂ ਗਈ ਯਾਰ।
ਕਾਹਨੂੰ ਲਿਆਤਾ ਤੂੰ? ਅੱਧੀਆਂ ਕਾਹਨੂੰ ਲਿਆਤਾ?
ਇੱਕ ਮਿੰਟ,
ਉਹ ਵਰਦੀ 'ਚ ਸੀ ਭਾਜੀ, ਮੈਨੂੰ ਹੁਣ ਕੀ ਪਤਾ ਕੀ, ਜਿੱਥੇ ਤੱਕ ਮੇਰੀ ਸੋਚਣੀ ਸੀ।
ਇੱਕ ਮਿੰਟ ਯਾਰ,
ਬੜਾ ਡਰ ਗਿਆ ਤੂੰ ਪੁਲਿਸ ਵਾਲਾ ਤੋਂ,
ਹਾਂਜੀ।
ਉਸ ਤੋਂ ਪਹਿਲਾਂ ਵੀ ਜਾਣਦਾ
ਹੁਣ ਨਹੀਂ ਡਰ ਲੱਗਦਾ
ਹਾਂਜੀ ਲੱਗਦਾ।
ਸੀ?
ਫਿਰ?
ਵਾਕਫ ਤੇ ਨਹੀਂ ਕਿਤੇ?
ਹਾਂਜੀ।
ਵਾਕਫ ਤੇ ਨਹੀਂ ਉਹ ਬੰਦਾ ਜਿਹਨੂੰ ਵਰਦੀ ਪਾਈ ਨੂੰ?
ਨਹੀਂ, ਫਰੈਂਡ ਨੂੰ ਮਿਲਣ ਆਇਆ ਹੈਗਾ।
ਹੈਲੋ, ਸਹੇਲੀ ਨੂੰ?
ਫਰੈਂਡ ਮੁੰਡਾ।
ਉਹ ਫਰੈਂਡ ਕੌਣ ਹੈਗਾ? ਫਰੈਂਡ ਮਿਲ ਗਿਆ ਸੀਗਾ?
ਅੱਛਾ, ਮੁੰਡੇ ਨੂੰ ਮਿਲਣਾ ਹੈ।
ਹਾਂਜੀ ਹਾਂ।
ਉਹ ਕਿੱਥੇ ਹੈ?
ਉਹ ਤਾਂ ਲੁਧਿਆਣੇ ਵੱਲ ਦਾ, ਮੈਂ ਉਹਦਾ ਨਾਂ ਥੋੜਾ ਹੁਣ ਵਿੱਚ ਲੈਣਾ।
ਮੂਵੀ ਉਹਨੇ ਬਣਾਈ ਸੀ।
ਨਹੀਂ ਨਹੀਂ ਨਹੀਂ।
ਚੱਲ ਆ ਜਾ। ਉਹ ਤੋਂ ਬਾਅਦ ਗਾਂ ਪਿਕਚਰ ਅਸਲੀ ਤਾਂ ਕਿਸ ਤਰ੍ਹਾਂ ਦੀ?
ਇਹ ਤਾਂ ਜਸਟੀਫਾਈ ਹੈ, ਨਕਲੀ ਤਾਂ ਕਹਿ ਨਹੀਂ ਸਕਦੇ ਨਾ, ਇੰਪੋਸੀਬਲ ਪੋਸੀਬਿਲਿਟੀ ਤਾਂ ਹੈ ਹੀ ਨਹੀਂ ਨਾ ਨਕਲੀ ਦੀ।
ਨਹੀਂ ਨਹੀਂ, ਵਰਦੀ ਪਾਈ ਹੋਈ ਹੈ, ਅਸੀਂ ਕਲੀਅਰ ਕੱਟ ਨਹੀਂ ਕਹਿ ਰਹੇ ਵੀ
ਹਾਂ, ਉਹ ਜਿਹੜੇ ਹਾਂ, ਫਿਰ ਦੇਖੋ, ਤੁਸੀਂ ਹਜੇ ਕਹਿ ਰਹੇ ਨਾ ਲੱਗਦਾ ਇਹ ਨਕਲੀ ਹੈ, ਉਹਦੇ ਜਿਹੜੇ ਸਿੰਪਟਮ ਹੈਗੇ ਤਾਂ ਪੁਲਿਸ ਮੁਲਾਜ਼ਮ ਦੇ ਹੈਗੇ ਆ।
ਥੋੜਾ।
ਸਿੰਪਲੀ ਮੈਂ ਗੱਲ ਕਹਿੰਦਾ ਬਈ ਉਹ ਮੁਲਾਜ਼ਮ ਸੀ ਜਾਂ ਬਾਅਦ ਚ ਪਤਾ ਲੱਗ ਜੂ ਪਿਕਚਰ ਜਦੋਂ ਕਲੀਅਰ ਹੋ, ਸਾਰੇ ਬੰਦੇ ਅਰੈਸਟ ਹੋ ਜਾਣ।
ਕਿਉਂਕਿ 353 ਫਿਰ ਬੰਦ ਨਹੀਂ ਜੇ ਪ੍ਰਾਈਵੇਟ ਬੰਦਾ ਹੁੰਦਾ ਤਾਂ।
ਉਹ ਤਾਂ ਬਾਅਦ 'ਚ ਦੱਸੂਗੇ, ਜਦੋਂ ਆਊਗਾ ਤਾਂ ਹੀ ਦੇਖਾਂਗੇ।
ਬਾਅਦ 420 ਤਾਂ ਲੱਗੂਗੀ ਨਾ, ਜੇ ਵਰਦੀ ਪਾਈ ਹੈ ਤੇ 420 ਦਾ ਨਾਲ ਲੱਗੂ।
ਵਰਦੀ ਤਾਂ ਪਾਈ ਹੋਈ ਹੈ, ਇੱਕ ਪੁਲਿਸ ਦਾ ਅਕਸ ਤਾਂ ਖਰਾਬ, ਇੱਕ ਪੁਲਿਸ ਦਾ ਅਕਸ ਤਾਂ ਖਰਾਬ ਹੋਇਆ ਨਾ।
ਅਕਸ ਤਾਂ ਬਥੇਰਾ ਹੁੰਦਾ।
ਨਾ ਨਾ ਨਾ, ਇਸ ਤਰ੍ਹਾਂ ਤੁਸੀਂ ਨਹੀਂ ਕਹਿ ਸਕਦੇ, ਰਿਕਾਰਡਿੰਗ ਤੁਹਾਡੀ ਵੀ ਹੁੰਦੀ ਹੈ ਇਹਦੇ 'ਚ।
ਉਹ ਕੋਈ ਗੱਲ ਨਹੀਂ, ਤੂੰ ਦੇਖ ਲਈ ਉਹ ਤੇ ਜਦ ਤੁਸੀਂ ਕਹਿੰਦੇ ਕਿ ਉਹ ਨਕਲੀ ਸੀਗਾ, ਫਿਰ ਤੁਸੀਂ ਕਹਿੰਦੇ ਅਸਲੀ ਹੈ।
ਅਸਲੀ ਨਕਲੀ ਹੋ ਸਕਦਾ, ਕੁਝ ਵੀ ਹੋ ਸਕਦਾ।
ਨਹੀਂ, ਤੁਸੀਂ ਪਹਿਲੇ ਹਾਂ।
ਗੁਨਾਹਗਾਰ ਫੜਿਆ ਗਿਆ, ਗੁਨਾਹਗਾਰ ਫੜਿਆ ਗਿਆ, ਜਿਹਦੇ ਨਾਲ ਹੋਈ ਉਹ ਵੀ ਫੜਿਆ।
आ गया है जो आरोपी।
ਇਹ ਕੁਝ ਦਿਨ ਪਹਿਲਾਂ ਡਿਵੀਜ਼ਨ 7 ਦੇ ਵਿੱਚ ਬੱਸ ਸਟੈਂਡ ਚੌਕੀ ਦੇ ਵਿੱਚ ਇੱਕ ਪੁਲਿਸ ਕਰਮਚਾਰੀ ਦੀ ਵਰਦੀ ਪਾਈ ਹੋਈ ਪੁਲਿਸ ਕਰਮਚਾਰੀ ਨੂੰ ਕੁੱਟਮਾਰ ਦਾ ਕਲਿੱਪ ਵੀ ਚੱਲਿਆ ਹੈ। ਉਹ ਮਾਮਲਾ ਸਾਡੇ ਸਾਹਮਣੇ ਆਇਆ ਸੀ, ਜਿਸ ਦੇ ਤਹਿਤ ਉਹ 'ਤੇ ਮੁਕੱਦਮਾ ਦਰਜ ਕੀਤਾ ਗਿਆ 307 ਦਾ, ਜਿਹੜਾ ਕਿ ਮੁਲਜ਼ਮ ਅੱਜ ਉਹ ਸੀ, ਉਹਨੂੰ ਅਰੈਸਟ ਕਰ ਲਿਆ ਹੈ। ਅਰੈਸਟ ਕਰਨ ਤੋਂ ਬਾਅਦ ਉਹਨੂੰ ਅੱਜ ਅਸੀਂ ਕੋਰਟ ਅਦਾਲਤ ਪੇਸ਼ ਕਰਾਂਗੇ। ਅਦਾਲਤ ਪੇਸ਼ ਕਰਨ ਤੋਂ ਬਾਅਦ ਉਹਨੂੰ ਅਸੀਂ ਰਿਮਾਂਡ ਲੈ ਕੇ ਬਾਕੀ ਜਿਹੜੀ ਉਹਦੀ ਪੁੱਛਗਿੱਛ ਸਾਰੀ ਕਰਾਂਗੇ।
आरोपी की पहचान किस तरह हुई, कैसे पुलिस ने पहचान की कि यही आरोपी है?
ਆਰੋਪੀ ਦੀ ਪਹਿਚਾਣ ਨੰਬਰ ਇੱਕ ਤਾਂ ਜਿਹੜੀ ਵੀਡੀਓ ਕਲਿੱਪ ਤੋਂ ਪਹਿਚਾਣ ਹੋਈ ਹੈ। ਕੁਛ ਇਹਦਾ ਜਿਹੜਾ ਇਹ ਬੰਦਾ ਹੈਗਾ, ਇਹਦੇ ਬਾਰੇ ਪਤਾ ਲੱਗਾ ਸਾਨੂੰ ਗਾਖਲਾਂ ਸਾਈਡ ਦਾ ਇਹ, ਪਰ ਗਾਖਲਾਂ ਦਾ ਇਹਦੇ ਨਾਨਕੇ ਸੀ ਜਿੱਥੋਂ ਇਹਨੂੰ ਅਰੈਸਟ ਕੀਤਾ। ਅਸਲੀ ਇਹਦਾ ਪਿੰਡ ਹੈਗਾ ਪਿੰਡ ਮੰਡੇਰਾ, ਉਹਦੇ 'ਚ ਪੈਂਦਾ ਆਦਮਪੁਰ ਥਾਣੇ ਦੇ ਵਿੱਚ ਪਿੰਡ ਪੈਂਦਾ ਇਹਦਾ।
तो पुलिस मुलाजिम जो है उसमें जो पिटता हुआ दिखाई दे रहा है, उसके बारे में कुछ पता चला है?
ਉਹਦੇ ਬਾਰੇ 'ਚ ਕੁਛ ਨਹੀਂ ਪਤਾ ਲੱਗਾ। ਅਸੀਂ ਆਪਣੇ ਤੌਰ 'ਤੇ ਨਾਲ ਨਾਲ ਦੇ ਡਿਸਟ੍ਰਿਕਟਾਂ ਤੋਂ ਵੀ ਪਤਾ ਕੀਤਾ ਅਤੇ ਦੂਜੇ ਅਸੀਂ ਆਲ Punjab ਦੇ ਵਿੱਚ ਵੀ ਇਹਦੀ ਈਮੇਲ ਵਗੈਰਾ ਕਰਕੇ ਭੇਜਤੀ ਆਲ SSPs ਨੂੰ ਥਰੂ ਕਮਿਸ਼ਨਰ ਸਾਹਿਬ ਦੇ। ਉਹਦੇ ਜੇ ਉਹਨਾਂ ਦਾ ਜਵਾਬ ਕੋਈ ਨਹੀਂ ਆਇਆ। ਜਵਾਬ ਆਉਣ ਤੋਂ ਬਾਅਦ ਜੇ ਬੰਦਾ ਆਇਆ ਸਾਡੇ ਕੋਲ, ਉਹ ਤੋਂ ਬਾਅਦ ਸਹੀ ਪਿਕਚਰ ਕਲੀਅਰ ਹੋ ਜਾਣੀ ਵੀ ਕੀ ਆਇਆ, ਇਹ ਬੰਦਾ ਮੁਲਾਜ਼ਮ ਹੈ ਜਾਂ ਕੋਈ ਇਹ ਇਹਨਾਂ ਨੇ ਸਟੰਟ ਖੇਡਿਆ ਕੋਈ।
वीडियो बनाने का क्या कारण रहा, अभी तक की जांच की बात की जाए?
ਇਹ ਵੀਡੀਓ ਤੋਂ ਤਾਂ ਇਹ ਲੱਗਦਾ ਵੀ ਇਹ ਜਾਣਬੁੱਝ ਕੇ ਬਣਾਈ ਹੋਈ ਹੈ, ਪਰ ਜਦੋਂ ਵੀਡੀਓ ਬਣਾਉਣ ਵਾਲਾ ਤੇ ਜਿਹੜੇ ਜਿਹਦੇ ਕੁੱਟ ਪਈ ਉਹ ਪਤਾ ਆ ਗਿਆ ਸਾਹਮਣੇ, ਉਸ ਤੋਂ ਬਾਅਦ ਪੂਰੀ ਪਿਕਚਰ ਸਾਹਮਣੇ ਆ ਜਾਣੀ ਸਾਡੀ।
फिलहाल पुलिस ने इस मामले में क्या कार्रवाई की है?
ਇਹਦੇ ਮਾਮਲੇ 'ਚ ਪਰਚਾ ਦਰਜ ਕਰਕੇ ਅਰੈਸਟ ਕਰ ਲਿਆ ਇਹਨੂੰ, ਇਹਨੂੰ ਗ੍ਰਿਫਤਾਰ ਕਰਕੇ ਇਹਨੂੰ ਅੱਜ ਜੇਲ੍ਹ 'ਚ ਭੇਜ ਦੇਣਾ, ਸੌਰੀ, ਇਹਦਾ ਰਿਮਾਂਡ ਲਵਾਂਗੇ। ਰਿਮਾਂਡ ਤੋਂ ਬਾਅਦ ਇਹਦੇ 'ਤੇ ਅਸਲੀ ਜਿਹੜੀ ਪਿਕਚਰ ਕਲੀਅਰ ਹੋਊਗੀ। ਉਹ ਤੋਂ ਬਾਅਦ ਜਿਉਂ ਜਿਉਂ ਅੱਗੇ ਤਹਿਕੀਕਾਤ ਦੇ ਵੇਰਵਾ ਆਉਂਦਾ ਰਿਹਾ, ਤਿਉਂ ਤਿਉਂ ਅਸੀਂ ਉਸ ਹਿਸਾਬ ਦੇ ਨਾਲ ਤੇ ਕਾਰਵਾਈ ਹੁੰਦੀ ਜਾਊਗੀ।
क्या इस बात की शंका है कि वो जो पिट रहा है वो पुलिस वाला है या कोई उसने फ्रॉड?
ਕਿਉਂਕਿ ਜਿਹੜਾ ਅਜੇ ਤੱਕ ਸਾਨੂੰ ਟਰੇਸ ਨਹੀਂ ਹੋ ਰਿਹਾ, ਨਾਲ ਨਾਲ ਡਿਸਟ੍ਰਿਕਾਂ ਦਾ ਕੋਈ ਤੁਹਾਨੂੰ ਪਤਾ ਨਹੀਂ ਲੱਗ ਰਿਹਾ। ਹੋ ਸਕਦਾ ਇੱਦਾਂ ਦੀ ਗੱਲ ਹੋਵੇ, ਕਿਉਂਕਿ ਇਹ ਦੱਸਣ ਨੂੰ ਤਿਆਰ ਨਹੀਂ ਅਜੇ ਮੁਲਜ਼ਮ। ਇਹਦੀ ਰਿਮਾਂਡ ਤੋਂ ਪੁੱਛਗਿੱਛ ਕਰਾਂਗੇ, ਫਿਰ ਪਤਾ ਲੱਗੂਗਾ ਵੀ ਇਹ ਕੀ ਆਇਆ, ਇਹਦਾ ਨੋਨ ਪਰਸਨ ਹੈ ਜਾਂ ਕੌਣ ਹੈ।
ਸਰ, ਇਹ ਸਾਰੀ ਕਹਾਣੀ 'ਚ ਕਿੰਨੇ ਬੰਦੇ ਆ ਟੋਟਲ?
ਇਹਦੇ ਵਿੱਚ ਤਾਂ ਇਸ ਟਾਈਮ ਤਾਂ ਜਿਹੜਾ ਕੁੱਟ ਖਾ ਰਿਹਾ ਇੱਕ ਤਾਂ ਉਹ ਹੈ, ਇੱਕ ਜਿਹਨੇ ਵੀਡੀਓ ਕਲਿੱਪ ਬਣਾਇਆ ਉਹ ਹੈ, ਇੱਕ ਬੰਦਾ ਨਾਲ ਕੋਈ ਇਸ਼ਾਰਾ ਕਰ ਰਿਹਾ। ਇਹ ਚਾਰੇ ਬੰਦਿਆਂ ਦਾ ਮਿਲ ਕੇ ਬਿਲਕੁਲ ਚਾਰ ਬੰਦੇ ਨੇ।
ਇੱਕ ਜਿਹੜਾ ਬਣਾ ਰਿਹਾ ਪਿੱਛੇ।
सर, इसमें ये बताएं कि ये जो पकड़ा गया आरोपी है ये कहाँ का रहने वाला, कहाँ से आया है, इसका क्या सारी बैकग्राउंड है?
ਉਹ ਬੰਦਾ ਦੱਸਦਾ।
ਇਹ ਮੰਡੇਰਾਂ ਦਾ ਰਹਿਣ ਵਾਲਾ, ਅਸਲੀ ਪਿੰਡ ਇਹਦਾ, ਇਹਦੇ ਮਾਂ ਪਿਓ ਦੁਬਈ 'ਚ ਰਹਿੰਦੇ ਨੇ। ਇਹ ਪਤਾ ਲੱਗਾ ਸਾਨੂੰ ਪੁੱਛਗਿੱਛ ਤੋਂ ਪਤਾ ਲੱਗਾ ਕਿ ਇਹ ਯੂਕੇ ਤੋਂ ਡਿਪੋਰਟ ਹੋ ਕੇ ਆਇਆ। ਉਹਨਾਂ ਆਪਣੇ ਸਾਲੇ ਨਾਲ ਲੜਾਈ ਝਗੜਾ ਕੀਤਾ ਸੀ, ਉਹਨਾਂ ਨੇ ਡਿਪੋਰਟ ਕਰਤਾ। ਇੱਥੇ ਆ ਕੇ ਇਹ ਆਪਣੇ ਨਾਨਕੇ ਪਿੰਡ ਰਹਿੰਦਾ, ਪਿੰਡ ਗਾਖਲਾ, ਇਹਦੇ ਨਾਨਕੇ ਉੱਥੇ ਰਹਿੰਦਾ ਅੱਜ।
ठीक।